ਅੱਜ ਸੁਮਨ ਦਾ ਵਿਆਹ ਹੋ ਰਿਹਾ ਸੀ, ਪਰ ਕੁਝ ਅਜਿਹਾ ਹੋਇਆ ਕਿ ਬਰਾਤ ਵਾਪਸ ਚਲੀ ਗਈ। ਰਿਸ਼ਤੇਦਾਰ ਵੀ ਵਾਪਸ ਮੁੜਨ ਲੱਗੇ। ਇਹ ਵਿਆਹ ਕਿਸੇ ਦਾਜ ਦਹੇਜ ਦੀ ਵਜ੍ਹਾ ਨਾਲ ਨਹੀਂ, ਸਗੋਂ ਕੁੜੀ ਦੇ ਪੱਕੇ ਰੰਗ ਕਾਰਨ ਟੁੱਟ ਗਿਆ ਸੀ। ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਦੇ ਬਹੁਤ ਤਰਲੇ ਕੀਤੇ, ਪਰ ਉਹਨਾਂ ਤੇ ਕੋਈ ਅਸਰ ਨਾ ਹੋਇਆ। ਜਦੋਂ ਕੁਝ ਮਹੀਨੇ ਪਹਿਲਾਂ ਸੁਮਨ ਦਾ ਰਿਸ਼ਤਾ ਹੋਇਆ ਸੀ ਤਾਂ ਉਦੋਂ ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਵਿਆਹ ਵਾਲੇ ਦਿਨ ਉਹ ਬਰਾਤ ਵਾਪਸ ਲੈ ਗਏ। ਸੁਮਨ ਦਾ ਪਿਓ, ਜਿਹਦਾ ਨਾਮ ਹਰਜੀਤ ਸਿੰਘ ਸੀ, ਉਹ ਪੰਡਾਲ ਵਿੱਚ ਲੱਗੀਆਂ ਹੋਈਆਂ ਖਾਲੀ ਕੁਰਸੀਆਂ ਤੇ ਬੈਠ ਕੇ ਬਹੁਤ ਦੇਰ ਤੱਕ ਰੋਂਦਾ ਰਿਹਾ। ਸੁਮਨ 4-5 ਸਾਲ ਦੀ ਸੀ ਜਦੋਂ ਉਹਦੀ ਮਾਂ ਇਸ ਦੁਨੀਆ ਤੋਂ ਚਲੀ ਗਈ। ਘਰ ਵਿੱਚ ਸਿਰਫ ਹਰਜੀਤ ਤੇ ਸੁਮਨ ਹੀ ਸਨ। ਵਿਆਹ ਟੁੱਟਣ ਦੇ ਕਾਰਨ ਹਰਜੀਤ ਸਿੰਘ ਆਪਣੇ ਹੀ ਗਮ ਵਿੱਚ ਬੈਠਾ ਰੋ ਰਿਹਾ ਸੀ, ਪਰ ਉਦੋਂ ਹੀ ਅਚਾਨਕ ਉਸ ਨੂੰ ਸੁਮਨ ਦਾ ਧਿਆਨ ਆਇਆ। ਉਹ ਭੱਜ ਕੇ ਸੁਮਨ ਦੇ ਕਮਰੇ ਵੱਲ ਜਾਣ ਲੱਗਿਆ। ਉਹਦੇ ਮਨ 'ਚ ਆਇਆ ਕਿ ਕਿਤੇ ਬਰਾਤ ਵਾਪਸ ਜਾਣ ਕਰਕੇ ਸੁਮਨ ਆਪਣੇ ਆਪ ਨੂੰ ਕੁਝ ਕਰ ਹੀ ਨਾ ਲਵੇ। ਜਦੋਂ ਹਰਜੀਤ ਸਿੰਘ ਉੱਠ ਕੇ ਸੁਮਨ ਦੇ ਕਮਰੇ ਵੱਲ ਜਾਣ ਲੱਗਿਆ ਤਾਂ ਉਸੇ ਸਮੇਂ ਸੁਮਨ ਚਾਹ ਲੈ ਕੇ ਆਪਣੇ ਬਾਪੂ ਦੇ ਕੋਲ ਆ ਗਈ। ਉਸਨੇ ਆਪਣੇ ਵਿਆਹ ਵਾਲਾ ਲਹਿੰਗਾ ਉਤਾਰ ਕੇ ਇੱਕ ਸਿੰਪਲ ਜਿਹਾ ਸੂਟ ਪਾਇਆ ਹੋਇਆ ਸੀ। ਉਸਦੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਰਾਹਟ ਸੀ। ਇਸ ਤੋਂ ਪਹਿਲਾਂ ਕਿ ਹਰਜੀਤ ਸਿੰਘ ਕੁਝ ਬੋਲਦਾ, ਸੁਮਨ ਕਹਿਣ ਲੱਗੀ ਕਿ ਬਾਪੂ ਜੀ, ਜਲਦੀ-ਜਲਦੀ ਚਾਹ ਪੀ ਲਓ। ਇਸ ਤੋਂ ਬਾਅਦ ਫਟਾਫਟ ਇਹ ਕੁਰਸੀਆਂ, ਭਾਂਡੇ ਤੇ ਬਾਕੀ ਸਮਾਨ ਵਾਪਸ ਕਰ ਦਿੰਨੇ ਆ, ਬੇਵਜ੍ਹਾ ਕਿਰਾਇਆ ਦੇਣਾ ਪਊਗਾ। ਹਰਜੀਤ ਸਿੰਘ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਸੁਮਨ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੀ ਹੈ, ਪਰ ਉਹ ਤਾਂ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦਾ ਸੀ, ਵਜ੍ਹਾ ਭਾਵੇਂ ਕੋਈ ਵੀ ਹੋਵੇ। ਹਰਜੀਤ ਸਿੰਘ ਨੇ ਉਸ ਨੂੰ ਕੁਝ ਨਾ ਪੁੱਛਿਆ। ਚਾਹ ਪੀਣ ਤੋਂ ਬਾਅਦ ਉਹ ਆਪਣੇ ਕੰਮ ਤੇ ਲੱਗ ਗਿਆ। ਹੁਣ ਇਸ ਗੱਲ ਨੂੰ ਇੱਕ ਹਫ਼ਤਾ ਬੀਤ ਚੁੱਕਿਆ ਸੀ। ਇੱਕ ਹਫ਼ਤੇ ਬਾਅਦ ਹਰਜੀਤ ਸਿੰਘ ਸੁਮਨ ਨੂੰ ਕਹਿਣ ਲੱਗਦਾ ਹੈ ਕਿ ਚੱਲ ਪੁੱਤ, ਆਪਾਂ ਆਪਣੇ ਪਿੰਡ ਵਾਪਸ ਚੱਲਦੇ ਆਂ। ਇਸ ਸ਼ਹਿਰ ਵਿੱਚ ਤਾਂ ਹੁਣ ਮੇਰਾ ਦਮ ਘੁੱਟਦਾ ਹੈ। ਸੁਮਨ ਵੀ ਆਪਣੇ ਬਾਪੂ ਦੀ ਗੱਲ ਮੰਨ ਲੈਂਦੀ ਹੈ। ਉਹ ਦੋਨੇ ਪਿਓ ਧੀ ਪਿੰਡ ਜਾਣ ਦੀ ਤਿਆਰੀ ਕਰਦੇ ਹੈ। ਪਿੰਡ ਵਿੱਚ ਹਰਜੀਤ ਕੋਲ ਆਪਣੀ ਵਧੀਆ ਜ਼ਮੀਨ ਜਾਇਦਾਦ ਸੀ। ਉਹ ਆਪਣੀ ਜ਼ਮੀਨ ਵਿੱਚ ਖੇਤੀ ਕਰਦੇ ਸਨ। ਪਰ ਪਹਿਲਾਂ ਹਰਜੀਤ ਸਿੰਘ ਸੁਮਨ ਦੀ ਮਾਂ ਦੀ ਯਾਦਾਂ ਵਿੱਚੋਂ ਨਿਕਲਣ ਲਈ ਪਿੰਡ ਵਾਲਾ ਘਰ ਛੱਡ ਕੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਗਿਆ ਸੀ। ਪਿੰਡ ਆ ਕੇ ਹੁਣ ਹਰਜੀਤ ਨੇ ਫੇਰ ਤੋਂ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਸੁਮਨ ਵੀ ਖੇਤੀ ਦੇ ਕੰਮਾਂ ਵਿੱਚ ਆਪਣੇ ਬਾਪੂ ਦੀ ਮਦਦ ਕਰਦੀ। ਹਰਜੀਤ ਸਿੰਘ ਤਾਂ ਸਿਰਫ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦਾ ਸੀ। ਉਧਰ ਜਿਹੜਾ ਲੜਕਾ ਸੁਮਨ ਦੇ ਵਿਆਹ ਵਾਲੇ ਦਿਨ ਉਹਨੂੰ ਪੱਕੇ ਰੰਗ ਦੀ ਵਜ੍ਹਾ ਕਰਕੇ ਛੱਡ ਕੇ ਗਿਆ ਸੀ, ਹੁਣ ਉਹਦਾ ਵਿਆਹ ਇੱਕ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਨਾਲ ਹੋ ਰਿਹਾ ਸੀ। ਉਹ ਬਹੁਤ ਖੁਸ਼ ਸੀ। ਇਸ ਖੁਸ਼ੀ ਵਿੱਚ ਉਹ ਆਪਣੇ ਦੋਸਤਾਂ ਨਾਲ ਘੁੰਮਣ ਫਿਰਨ ਲਈ ਘਰੋਂ ਬਾਹਰ ਜਾਂਦਾ ਹੈ। ਉਹ ਆਪਣੇ ਦੋਸਤਾਂ ਨਾਲ ਮਸਤੀ ਕਰ ਰਿਹਾ ਸੀ ਕਿ ਅਚਾਨਕ ਉਹਦਾ ਪੈਰ ਤਿਲਕ ਜਾ ਗਿਆ ਅਤੇ ਉਹ ਨਹਿਰ ਵਿੱਚ ਡਿੱਗ ਗਿਆ। ਪਾਣੀ ਦਾ ਵਹਾਅ ਬਹੁਤ ਤੇਜ਼ ਹੋਣ ਕਰਕੇ ਉਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ। ਉਹਦੇ ਦੋਸਤਾਂ ਨੇ ਵੀ ਉਸ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਾਣੀ ਦੇ ਵਹਾਅ ਦੇ ਨਾਲ ਉਹ ਬਹੁਤ ਦੂਰ ਚਲਾ ਗਿਆ। ਦੋਸਤ ਵੀ ਡਰ ਕੇ ਉੱਥੋਂ ਭੱਜ ਗਏ। ਉਹ ਬੇਹੋਸ਼ ਹੋ ਗਿਆ ਸੀ। ਉਹ ਨਹਿਰ ਉਸ ਪਿੰਡ ਵਿੱਚੋਂ ਦੀ ਲੰਘਦੀ ਸੀ ਜਿੱਥੇ ਸੁਮਨ ਤੇ ਉਹਦੇ ਬਾਪੂ ਜੀ ਰਹਿੰਦੇ ਸਨ।
ਹਰਜੀਤ ਸਿੰਘ ਖੇਤਾਂ ਵਿੱਚ ਕੰਮ ਕਰ ਰਿਹਾ ਸੀ। ਉਦੋਂ ਹੀ ਉਹਨੇ ਦੇਖਿਆ ਕਿ ਇੱਕ ਨੌਜਵਾਨ ਮੁੰਡਾ ਪਾਣੀ ਵਿੱਚ ਰੁੜਦਾ ਹੋਇਆ ਆ ਰਿਹਾ ਹੈ। ਆਸੇ-ਪਾਸੇ ਦੇ ਲੋਕਾਂ ਦੀ ਮਦਦ ਨਾਲ ਹਰਜੀਤ ਨੇ ਉਸ ਮੁੰਡੇ ਨੂੰ ਪਾਣੀ ਵਿੱਚੋਂ ਕੱਢਿਆ। ਉਹ ਵਿਚਾਰਾ ਬੇਹੋਸ਼ ਹੋਇਆ ਪਿਆ ਸੀ। ਉਹ ਉਸ ਨੂੰ ਉਸੇ ਤਰ੍ਹਾਂ ਚੱਕ ਕੇ ਆਪਣੇ ਘਰ ਵਿੱਚ ਲੈ ਗਏ। ਹਰਜੀਤ ਸਿੰਘ ਨੇ ਡਾਕਟਰ ਦੀ ਸਹਾਇਤਾ ਨਾਲ ਉਸ ਨੌਜਵਾਨ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਦਾ ਇਲਾਜ ਕੀਤਾ। ਜਦੋਂ ਉਹ ਨੌਜਵਾਨ ਹੋਸ਼ ਵਿੱਚ ਆਇਆ ਤਾਂ ਉਹ ਸੁਮਨ ਤੇ ਉਹਦੇ ਬਾਪੂ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਗਿਆ। ਉਸ ਨੂੰ ਆਪਣੇ ਆਪ ਵਿੱਚ ਸ਼ਰਮ ਮਹਿਸੂਸ ਹੋਈ ਤਾਂ ਉਹ ਯਾਦਾਸ਼ਤ ਜਾਣ ਦੀ ਐਕਟਿੰਗ ਕਰਨ ਲੱਗਿਆ। ਉਹ ਉਹਨਾਂ ਨੂੰ ਪਹਿਚਾਣ ਗਿਆ ਸੀ। ਹਰਜੀਤ ਸਿੰਘ ਨੇ ਉਸ ਮੁੰਡੇ ਨੂੰ ਉਦੋਂ ਤੱਕ ਆਪਣੇ ਘਰੇ ਰੱਖਿਆ ਜਦੋਂ ਤੱਕ ਉਹਦੇ ਜ਼ਖਮ ਠੀਕ ਨਾ ਹੋਏ। ਸੁਮਨ ਤੇ ਉਹਦੇ ਬਾਪੂ ਨੇ ਵੀ ਉਸ ਨੌਜਵਾਨ ਨੂੰ ਪਛਾਣ ਲਿਆ ਸੀ। ਇਹ ਮੁੰਡਾ ਕੋਈ ਹੋਰ ਨਹੀਂ ਸੀ, ਇਹ ਉਹੀ ਸੀ ਜਿਹਨੇ ਸੁਮਨ ਦਾ ਰਿਸ਼ਤਾ ਠੁਕਰਾ ਦਿੱਤਾ ਸੀ। ਉਹ ਚਾਹੁੰਦੇ ਤਾਂ ਉਸ ਨੂੰ ਸ਼ਹਿਰ ਛੱਡ ਕੇ ਆ ਸਕਦੇ ਸਨ, ਪਰ ਸੁਮਨ ਕਹਿਣ ਲੱਗੀ ਹੈ ਕਿ ਬਾਪੂ ਜੀ, ਹੁਣ ਇਹਨੂੰ ਕੁਝ ਵੀ ਯਾਦ ਨਹੀਂ, ਇਸ ਲਈ ਇਹਨੂੰ ਮੇਰੇ ਪੱਕੇ ਰੰਗ ਤੋਂ ਕੋਈ ਦਿੱਕਤ ਨਹੀਂ ਹੋਣੀ। ਇਹ ਆਪਣੇ ਘਰ ਵਿੱਚ ਇੱਕ ਮਹਿਮਾਨ ਹੈ ਤੇ ਜਦੋਂ ਤੱਕ ਇਹ ਠੀਕ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਦਾ ਇਲਾਜ ਕਰਵਾਵਾਂਗੇ। ਉਹ ਨੌਜਵਾਨ ਸੁਮਨ ਤੇ ਉਹਦੇ ਬਾਪੂ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਹੈ ਤੇ ਯਾਦਾਸ਼ਤ ਜਾਣ ਵਾਲਾ ਨਾਟਕ ਜਾਰੀ ਰੱਖਦਾ ਹੈ। ਸੁਮਨ ਉਸ ਮੁੰਡੇ ਦੀ ਬਹੁਤ ਵਧੀਆ ਢੰਗ ਨਾਲ ਦੇਖਭਾਲ ਕਰਦੀ ਹੈ, ਉਹਦੇ ਖਾਣ ਪੀਣ, ਚੱਲਣ ਫਿਰਨ ਦਾ ਖੂਬ ਧਿਆਨ ਰੱਖਦੀ ਹੈ। ਹੌਲੀ-ਹੌਲੀ ਉਹ ਇੱਕ ਦੂਜੇ ਨਾਲ ਹਾਸਾ ਮਜ਼ਾਕ ਵੀ ਕਰਨ ਲੱਗਦੇ ਹੈ। ਉਸ ਮੁੰਡੇ ਨੂੰ ਹੁਣ ਹੌਲੀ-ਹੌਲੀ ਸੁਮਨ ਪਸੰਦ ਆਉਣ ਲੱਗ ਗਈ ਸੀ। ਇੱਕ ਦਿਨ ਉਹ ਨੌਜਵਾਨ ਸੁਮਨ ਨੂੰ ਪੁੱਛਦਾ ਹੈ ਕਿ ਮੈਂ ਕੌਣ ਹਾਂ, ਕਿੱਥੋਂ ਆਇਆ, ਮੇਰਾ ਕੀ ਨਾਂ ਹੈ, ਮੈਨੂੰ ਤਾਂ ਕੁਝ ਵੀ ਯਾਦ ਨਹੀਂ, ਪਰ ਤੁਹਾਡੇ ਆਪਣੇਪਣ ਨੂੰ ਦੇਖ ਕੇ ਮੇਰਾ ਹਮੇਸ਼ਾ ਲਈ ਇੱਥੇ ਹੀ ਰਹਿਣ ਦਾ ਦਿਲ ਕਰਨ ਲੱਗ ਗਿਆ। ਇਹ ਸੁਣ ਕੇ ਸੁਮਨ ਕਹਿੰਦੀ ਹੈ ਕਿ ਤੁਸੀਂ ਚਿੰਤਾ ਨਾ ਕਰੋ, ਕੱਲ੍ਹ ਨੂੰ ਮੇਰੇ ਬਾਪੂ ਜੀ ਤੁਹਾਨੂੰ ਸ਼ਹਿਰ ਛੱਡ ਆਉਣਗੇ। ਮੈਂ ਤੁਹਾਡੇ ਹੱਥ ਵਿੱਚ ਲਿਖ ਕੇ ਪੋਸਟਰ ਦੇ ਦੇਵਾਂਗੀ ਕਿ ਇਸ ਨੌਜਵਾਨ ਮੁੰਡੇ ਦੇ ਘਰ ਦਾ ਪਤਾ ਦੱਸਣ ਵਾਲੇ ਨੂੰ 1 ਲੱਖ ਰੁਪਇਆ ਦਿੱਤਾ ਜਾਵੇਗਾ। ਸੁਮਨ ਦੀ ਇਹ ਗੱਲ ਸੁਣ ਕੇ ਉਹ ਨੌਜਵਾਨ ਕਹਿਣ ਲੱਗਦਾ ਹੈ ਕਿ ਤੂੰ ਮੇਰੇ ਨਾਲ ਮਜ਼ਾਕ ਕਰ ਰਹੀ ਹੈ, ਤੂੰ ਤਾਂ ਮੇਰਾ ਮਜ਼ਾਕ ਉਡਾ ਰਹੀ ਹੈ। ਪਰ ਸੁਮਨ ਭਾਵੁਕ ਹੋ ਕੇ ਕਹਿਣ ਲੱਗਦੀ ਹੈ ਕਿ ਨਹੀਂ, ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਕਿਸੇ ਦਾ ਮਜ਼ਾਕ ਉਡਾਵਾਂ। ਉਹ ਮੁੰਡਾ ਸੁਮਨ ਨੂੰ ਪੁੱਛਣ ਲੱਗਿਆ ਕਿ ਤੇਰਾ ਅਜੇ ਤੱਕ ਵਿਆਹ ਨਹੀਂ ਹੋਇਆ? ਇਸ ਤੇ ਸੁਮਨ ਕਹਿਣ ਲੱਗੀ ਕਿ ਮੈਂ ਤਾਂ ਸਿਰਫ ਇੱਕ ਨੌਜਵਾਨ ਨੂੰ ਹੀ ਆਪਣੀ ਜ਼ਿੰਦਗੀ ਮੰਨਿਆ ਸੀ, ਪਰ ਉਸਨੇ ਮੈਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ। ਉਹ ਮੁੰਡਾ ਕਹਿਣ ਲੱਗਦਾ ਹੈ ਕਿ ਜ਼ਰੂਰ ਹੀ ਉਹ ਕੋਈ ਪਾਗਲ ਹੋਊਗਾ ਜਿਹਨੇ ਤੈਨੂੰ ਠੁਕਰਾਉਣ ਦੀ ਗਲਤੀ ਕੀਤੀ ਹੈ। ਸੁਮਨ ਕਹਿਣ ਲੱਗਦੀ ਹੈ ਕਿ ਨਹੀਂ, ਉਹ ਤਾਂ ਇੱਕ ਬੜਾ ਹੀ ਸਮਝਦਾਰ ਮੁੰਡਾ ਸੀ, ਜੇ ਪਾਗਲ ਹੁੰਦਾ ਤਾਂ ਮੈਨੂੰ ਜ਼ਰੂਰ ਅਪਣਾ ਲੈਂਦਾ। ਉਹ ਨੌਜਵਾਨ ਕਹਿਣ ਲੱਗਦਾ ਹੈ ਕਿ ਜੇਕਰ ਉਹੀ ਮੁੰਡਾ ਆਪਣੀ ਗਲਤੀ ਮੰਨ ਕੇ ਅੱਜ ਤੈਨੂੰ ਦੁਬਾਰੇ ਅਪਣਾਉਣ ਲਈ ਤੇਰੇ ਸਾਹਮਣੇ ਆ ਜੇ, ਫਿਰ ਤੂੰ ਉਹਨੂੰ ਮਾਫ ਕਰ ਦੇਂਗੀ?
ਤੂੰ ਉਹਨੂੰ ਮਾਫ਼ ਕਰਕੇ ਉਹਦੇ ਨਾਲ ਵਿਆਹ ਕਰਵਾਵੇਂਗੀ? ਸੁਮਨ ਕਹਿਣ ਲੱਗੀ ਕਿ ਗਲਤੀ ਉਸ ਨੌਜਵਾਨ ਦੀ ਨਹੀਂ ਸੀ, ਫਿਰ ਮੈਂ ਉਹਨੂੰ ਮਾਫ਼ ਕਿਵੇਂ ਕਰਾਂਗੀ? ਗਲਤੀ ਤਾਂ ਮੇਰੀ ਸੀ। ਉਹ ਨੌਜਵਾਨ ਖੁਸ਼ ਹੋ ਕੇ ਕਹਿੰਦਾ ਕਿ ਇਹਦਾ ਮਤਲਬ ਤੂੰ ਉਸ ਮੁੰਡੇ ਨਾਲ ਵਿਆਹ ਕਰਵਾ ਸਕਦੀ ਹੈ। ਪਰ ਸੁਮਨ ਬੜੇ ਹੀ ਆਤਮ ਵਿਸ਼ਵਾਸ ਤੇ ਦ੍ਰਿੜਤਾ ਨਾਲ ਉੱਤਰ ਦਿੰਦੀ ਹੋਈ ਕਹਿੰਦੀ ਹੈ ਕਿ ਨਹੀਂ, ਬਿਲਕੁਲ ਨਹੀਂ। ਹੁਣ ਮੈਂ ਦੁਬਾਰਾ ਉਸ ਨਾਲ ਵਿਆਹ ਕਰਵਾਉਣ ਦਾ ਸੋਚ ਵੀ ਨਹੀਂ ਸਕਦੀ। ਉਸ ਮੁੰਡੇ ਨੇ ਜੋ ਕੀਤਾ ਹੈ ਉਹ ਮੈਨੂੰ ਹੀ ਪਤਾ ਹੈ। ਉਹ ਮੁੰਡਾ ਕਹਿੰਦਾ ਹੈ, ਪਰ ਹੁਣ ਕੀ ਉਲਝਣ ਹੈ? ਜੇ ਉਹ ਮਾਫ਼ੀ ਮੰਗਦਾ ਤਾਂ ਤੈਨੂੰ ਮਾਫ਼ ਕਰ ਦੇਣਾ ਚਾਹੀਦਾ। ਸੁਮਨ ਚੁੱਪ ਕਰ ਜਾਂਦੀ ਹੈ। ਸ਼ਾਇਦ ਉਹ ਬੋਲਣ ਤੋਂ ਪਹਿਲਾਂ ਕੁਝ ਸੋਚ ਰਹੀ ਸੀ ਤੇ ਖੁਦ ਨੂੰ ਸੰਭਾਲ ਰਹੀ ਸੀ। ਸੁਮਨ ਦਾ ਬਾਪੂ ਜੋ ਕਮਰੇ ਦੇ ਬਾਹਰ ਖੜ੍ਹ ਕੇ ਸਭ ਕੁਝ ਸੁਣ ਰਿਹਾ ਸੀ, ਉਹ ਵੀ ਸੁਮਨ ਦੇ ਮੂੰਹੋਂ ਜਵਾਬ ਸੁਣਨ ਲਈ ਬੇਤਾਬ ਸੀ। ਪਰ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ, ਜਿਸ ਨੂੰ ਦੇਖ ਕੇ ਉਹ ਨੌਜਵਾਨ ਚੁੱਪ ਕਰ ਗਿਆ। ਆਪਣੇ ਹੰਝੂ ਸਾਫ਼ ਕਰਦੇ ਹੋਏ ਸੁਮਨ ਕਹਿਣ ਲੱਗੀ ਕਿ ਮੇਰੇ ਵਿਆਹ ਵਾਲੇ ਦਿਨ ਮੈਂ ਆਪਣੇ ਬਾਪੂ ਨੂੰ ਉਸ ਮੁੰਡੇ ਦੇ ਪੈਰਾਂ ਤੇ ਸਿਰ ਰੱਖ ਕੇ ਰਗੜਦੇ ਹੋਏ ਦੇਖਿਆ ਸੀ। ਮੇਰਾ ਬਾਪੂ ਮੇਰੇ ਲਈ ਸਭ ਕੁਝ ਹੈ। ਮੈਂ ਉਸ ਦਿਨ ਇਕੱਲੀ ਬੈਠ ਕੇ ਬਹੁਤ ਰੋਈ ਸੀ। ਬਰਾਤ ਵਾਪਸ ਚਲੀ ਗਈ। ਵਿਆਹ ਵਿੱਚ ਆਏ ਰਿਸ਼ਤੇਦਾਰ ਤੇ ਹੋਰ ਲੋਕ ਵੀ ਸਾਰੇ ਆਪਣੇ ਆਪਣੇ ਰਸਤੇ ਪੈ ਗਏ। ਮੇਰਾ ਬਾਪੂ ਇਕੱਲਾ ਉਸ ਦਿਨ ਮੁੰਡੇ ਵਾਲਿਆਂ ਦੇ ਪੈਰ ਫੜ ਰਿਹਾ ਸੀ। ਬਰਾਤ ਵਾਪਸ ਜਾਣ ਤੋਂ ਬਾਅਦ ਉਹ ਇਕੱਲਾ ਵਿਆਹ ਵਾਲੇ ਪੰਡਾਲ ਵਿੱਚ ਖਾਲੀ ਕੁਰਸੀਆਂ ਤੇ ਬੈਠ ਕੇ ਰੋ ਰਿਹਾ ਸੀ। ਮੇਰਾ ਬਾਪੂ ਮੇਰੀ ਦੁਨੀਆ ਹੈ। ਫਿਰ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਚਾਹ ਬਣਾਈ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਬਾਪੂ ਮੇਰੇ ਹੰਝੂ ਦੇਖ ਕੇ ਟੁੱਟ ਜੇ। ਮੈਂ ਆਪਣੇ ਬਾਪੂ ਲਈ ਮੁਸਕਰਾਈ। ਮੈਂ ਆਪਣੇ ਪਿਓ ਦੀ ਰਾਜਕੁਮਾਰੀ ਹਾਂ। ਮੇਰੇ ਪੱਕੇ ਰੰਗ ਦੀ ਵਜ੍ਹਾ ਨਾਲ ਉਸ ਨੌਜਵਾਨ ਨੇ ਤਾਂ ਮੈਨੂੰ ਠੁਕਰਾ ਦਿੱਤਾ ਸੀ, ਪਰ ਮੇਰੇ ਬਾਪੂ ਨੇ ਮੇਰੇ ਲਈ ਮੇਰੀ ਮਾਂ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਦੂਜਾ ਵਿਆਹ ਨਹੀਂ ਕਰਵਾਇਆ। ਸ਼ਾਇਦ ਇਸ ਕਰਕੇ ਕਿ ਮੇਰੇ ਬਾਪੂ ਨੂੰ ਇਹ ਲੱਗਦਾ ਸੀ ਕਿ ਮਤਰੇਈ ਮਾਂ ਆ ਕੇ ਮੇਰੀ ਰਾਜਕੁਮਾਰੀ ਨੂੰ ਤੰਗ ਨਾ ਕਰੇ। ਹਰਜੀਤ ਸਿੰਘ ਸੁਮਨ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਰੋ ਰਿਹਾ ਸੀ। ਸੁਮਨ ਨੇ ਆਪਣੇ ਬਾਪੂ ਲਈ ਆਪਣੇ ਦੁੱਖਾਂ ਨੂੰ ਝੂਠੀ ਮੁਸਕਾਨ ਦੇ ਪਿੱਛੇ ਲੁਕੋ ਦਿੱਤਾ ਸੀ। ਸੁਮਨ ਕਹਿਣ ਲੱਗੀ ਕਿ ਹਰੇਕ ਧੀ ਦੇ ਪਿਓ ਦੀ ਖੁਸ਼ੀ ਉਹਦੀ ਧੀ ਦੇ ਹੱਥ ਵਿੱਚ ਹੁੰਦੀ ਹੈ। ਜੇ ਧੀ ਮੁਸਕਰਾਉਂਦੀ ਹੈ ਤਾਂ ਪਿਓ ਦੀ ਉਮਰ ਦੁੱਗਣੀ ਹੋ ਜਾਂਦੀ ਹੈ, ਪਰ ਜੇ ਧੀ ਰੋਂਦੀ ਹੈ ਤਾਂ ਉਹਦਾ ਪਿਓ ਇੱਕਦਮ ਟੁੱਟ ਜਾਂਦਾ ਹੈ। ਮੈਂ ਉਸ ਮੁੰਡੇ ਲਈ ਪੱਕੇ ਰੰਗ ਦੀ ਕੁੜੀ ਸੀ, ਪਰ ਆਪਣੇ ਪਿਓ ਦੀ ਮੈਂ ਹਮੇਸ਼ਾ ਹੀ ਰਾਜਕੁਮਾਰੀ ਹਾਂ। ਮੇਰਾ ਵਿਆਹ ਟੁੱਟਣ ਤੋਂ ਬਾਅਦ ਮੇਰੇ ਪਿਓ ਨੇ ਉਸ ਸ਼ਹਿਰ ਨੂੰ ਵੀ ਛੱਡ ਦਿੱਤਾ ਜਿੱਥੇ ਉਹਦੀ ਧੀ ਦਾ ਅਪਮਾਨ ਹੋਇਆ ਸੀ। ਹੁਣ ਤੁਸੀਂ ਦੱਸੋ ਕਿ ਮੈਂ ਉਸ ਮੁੰਡੇ ਨੂੰ ਕਿਸ ਤਰ੍ਹਾਂ ਅਪਣਾ ਸਕਦੀ ਹਾਂ? ਤੁਸੀਂ ਖੁਦ ਸੋਚੋ ਕਿ ਦੁਬਾਰਾ ਮੈਂ ਉਸ ਮੁੰਡੇ ਨਾਲ ਵਿਆਹ ਕਿਵੇਂ ਕਰਾਂ ਜਿਹਨੇ ਮੇਰੇ ਰੱਬ ਵਰਗੇ ਪਿਓ ਨੂੰ ਆਪਣੇ ਪੈਰਾਂ ਵਿੱਚ ਰੋਲਿਆ। ਮੇਰਾ ਰੰਗ ਪੱਕਾ ਹੈ, ਪਰ ਹਾਂ ਤਾਂ ਮੈਂ ਇੱਕ ਧੀ। ਸੁਮਨ ਦੀਆਂ ਗੱਲਾਂ ਸੁਣ ਕੇ ਉਸ ਨੌਜਵਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਦੇ ਕੋਲੋਂ ਬੋਲਣ ਲਈ ਕੁਝ ਵੀ ਨਹੀਂ ਰਿਹਾ। ਉਹ ਚੁੱਪਚਾਪ ਸੁਣਦਾ ਰਿਹਾ। ਚੁੱਪਚਾਪ ਉੱਠਿਆ ਤੇ ਉੱਠ ਕੇ ਸੁਮਨ ਨੂੰ ਸਲੂਟ ਮਾਰਦਾ ਹੋਇਆ ਕਹਿਣ ਲੱਗਿਆ ਕਿ ਮੈਂ ਇੱਕ ਵਾਰੀ ਤੈਨੂੰ ਆਪਣੇ ਗਲ ਨਾਲ ਲਾ ਸਕਦਾ?
ਇਹ ਦੇਖ ਕੇ ਸੁਮਨ ਕੁਝ ਨਾ ਬੋਲੀ, ਪਰ ਫਿਰ ਵੀ ਉਸ ਨੌਜਵਾਨ ਨੇ ਸੁਮਨ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਰੱਬ ਕਰੇ ਮੈਨੂੰ ਵੀ ਪੱਕੇ ਰੰਗ ਦੀ ਕੁੜੀ ਮਿਲੇ। ਮੈਂ ਦਿਲੋਂ ਇਹੀ ਅਰਦਾਸ ਕਰਦਾ ਕਿ ਮੇਰਾ ਵਿਆਹ ਤੇਰੇ ਨਾਲ ਹੋ ਜੇ। ਇਹ ਕਹਿੰਦਾ ਹੋਇਆ ਉਹ ਨੌਜਵਾਨ ਕਮਰੇ ਵਿੱਚੋਂ ਬਾਹਰ ਚਲਾ ਜਾਂਦਾ ਹੈ। ਜਿਵੇਂ ਹੀ ਉਹ ਕਮਰੇ ਵਿੱਚੋਂ ਬਾਹਰ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਹਰਜੀਤ ਸਿੰਘ ਜੀ ਵੀ ਬਾਹਰ ਖੜ੍ਹੇ ਰੋ ਰਹੇ ਸਨ। ਉਹ ਨੌਜਵਾਨ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਮੇਰੀ ਯਾਦਦਾਸ਼ਤ ਬਿਲਕੁਲ ਠੀਕ ਹੈ, ਪਰ ਇਹ ਗੱਲ ਤੁਸੀਂ ਸੁਮਨ ਨੂੰ ਨਾ ਦੱਸਣਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹ ਮੈਨੂੰ ਗੁਨਹਗਾਰ ਮੰਨੇ। ਮੇਰੀ ਯਾਦਦਾਸ਼ਤ ਤਾਂ ਉਸ ਦਿਨ ਠੀਕ ਨਹੀਂ ਸੀ ਜਿਸ ਦਿਨ ਮੈਂ ਸੁਮਨ ਨੂੰ ਠੁਕਰਾਇਆ ਸੀ ਤੇ ਉੱਥੋਂ ਚਲਾ ਗਿਆ ਸੀ। ਮੈਂ ਆਪਣੀ ਬੇਗੁਨਾਹੀ ਦਾ ਕੋਈ ਵੀ ਸਬੂਤ ਨਹੀਂ ਦੇਵਾਂਗਾ। ਮੈਂ ਚਾਹੁੰਦਾ ਹੈ ਕਿ ਜੋ ਗੁਨਾਹ ਮੈਂ ਕੀਤਾ ਹੈ, ਤੁਸੀਂ ਮੈਨੂੰ ਉਹਦੀ ਸਜ਼ਾ ਦਿਓ। ਹੁਣ ਸੁਮਨ ਦਾ ਵਿਆਹ ਮੇਰੇ ਨਾਲ ਕਰ ਦਿਓ। ਮੈਂ ਉਡੀਕ ਕਰਾਂਗਾ ਕਿ ਕਦੋਂ ਮੇਰੇ ਗੁਨਾਹਾਂ ਦੀ ਸੁਣਵਾਈ ਹੋਵੇਗੀ। ਉਸ ਵਿੱਚ ਵਕੀਲ ਤੇ ਜੱਜ ਦੋਨੇ ਹੀ ਸੁਮਨ ਹੀ ਆਪ ਹੋਊਗੀ। ਫਿਰ ਭਾਵੇਂ ਉਹ ਮੈਨੂੰ ਸਜ਼ਾ ਦੇਵੇ ਜਾਂ ਰਿਹਾ ਕਰ ਦੇ, ਬਸ ਮੈਂ ਉਹਦਾ ਹੀ ਹੋ ਕੇ ਰਹਾਂਗਾ। ਇਹ ਕਹਿੰਦੇ ਹੋਏ ਉਹ ਨੌਜਵਾਨ ਸੁਮਨ ਦੇ ਬਾਪੂ ਦੇ ਪੈਰੀਂ ਹੱਥ ਲਾ ਕੇ ਉੱਥੋਂ ਚਲਾ ਜਾਂਦਾ ਹੈ। ਸੁਮਨ ਉਸ ਨੂੰ ਜਾਂਦੇ ਹੋਏ ਨੂੰ ਦੇਖ ਰਹੀ ਸੀ। ਉਸਨੇ ਉਹਦੀਆਂ ਉਹ ਸਾਰੀਆਂ ਗੱਲਾਂ ਸੁਣ ਲਈਆਂ ਸੀ ਜੋ ਉਸ ਨੌਜਵਾਨ ਨੇ ਹਰਜੀਤ ਸਿੰਘ ਨਾਲ ਕੀਤੀਆਂ ਸਨ। ਹਰਜੀਤ ਸਿੰਘ ਸੁਮਨ ਨੂੰ ਕਹਿੰਦਾ ਹੈ ਕਿ ਪੁੱਤਰ, ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਉਸ ਮੁੰਡੇ ਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਹੈ। ਪੁੱਤ, ਤੂੰ ਸਭ ਕੁਝ ਭੁੱਲ ਕੇ ਉਹਦੇ ਨਾਲ ਵਿਆਹ ਕਰ ਲੈ। ਮੈਂ ਵੀ ਤੇਰੀ ਜ਼ਿੰਮੇਵਾਰੀ ਤੋਂ ਹੁਣ ਆਜ਼ਾਦ ਹੋਣਾ ਚਾਹੁੰਦਾ। ਉਧਰ ਉਹ ਨੌਜਵਾਨ ਮੁੰਡਾ ਆਪਣੇ ਮਾਤਾ-ਪਿਤਾ ਨੂੰ ਨਾਲ ਲੈ ਕੇ ਆਉਂਦਾ ਹੈ ਤੇ ਫਿਰ ਉਹ ਸੁਮਨ ਨਾਲ ਉਸੇ ਸ਼ਹਿਰ ਵਿੱਚ ਜਾ ਕੇ ਦੁਬਾਰੇ ਵਿਆਹ ਕਰਵਾ ਲੈਂਦਾ ਹੈ ਜਿੱਥੇ ਕਦੇ ਉਸਨੇ ਉਹਨੂੰ ਠੁਕਰਾ ਦਿੱਤਾ ਸੀ। ਹੁਣ ਉਹ ਦੋਨੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉਣ ਲੱਗਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।